ਸੂਬੇ ਦੇ ਵਿੱਚ ਲੈਂਡ ਪੂਲਿੰਗ ਨੀਤੀ ਦੇ ਤਹਿਤ ਗਲਾਡਾ ਦੇ ਵੱਲੋਂ ਨਵੀਆਂ ਕਲੋਨੀਆਂ ਬਣਾਉਣ ਦੇ ਪਲਾਨ ਦੇ ਵਿੱਚ ਸਮਰਾਲਾ ਦੇ ਨੇੜੇ ਪਿੰਡ ਬਾਲਿਓ ਦੇ ਕੋਲ ਦੋ ਸੌ ਪੰਜਾਹ ਏਕੜ ਜ਼ਮੀਨ ਗਲਾਡਾ ਦੇ ਵੱਲੋਂ ਐਕਵਾਇਰ ਹੋਣ ਦਾ ਪਲਾਨ ਬਣਾਇਆ ਗਿਆ। ਇਸ ਸਬੰਧ ਵਿੱਚ ਸਮੂਹ ਨਗਰ ਨਿਵਾਸੀ ਪਿੰਡ ਬਾਲਿਓ ਵੱਲੋਂ ਆਪਣੀ ਜ਼ਮੀਨਾਂ ਐਕਵਾਇਰ ਕਰਨ ਦੇ ਵਿਰੋਧ ਦੇ ਵਿੱਚ ਜਿੱਥੇ ਐਸਡੀਐਮ ਸਮਰਾਲਾ ਦਫ਼ਤਰ ਵਿਖੇ ਇਕੱਠ ਕੀਤਾ ਗਿਆ ਤੇ ਇਸੇ ਦਰਮਿਆਨ ਇਤਰਾਜ਼ ਪੱਤਰ ਐਸਡੀਐਮ ਸਮਰਾਲਾ ਨੂੰ ਦਿੱਤਾ ਗਿਆ। ਇਸ ਮੌਕੇ ਬੀਕੇਯੂ ਕਾਦੀਆਂ ਦੇ ਹਰਦੀਪ ਸਿੰਘ ਗਿਆਸਪੁਰਾ ਦਾ ਇਹ ਕਹਿਣਾ ਹੈ ਕਿ ਸਰਕਾਰ ਵੱਲੋਂ ਲੈਂਡ ਪੂਲਿੰਗ ਨੀਤੀ ਦੇ ਤਹਿਤ ਨਵੀਆਂ ਜਿਹੜੀਆਂ ਕਲੋਨੀਆਂ ਨੇ ਉਹ ਗਲਾਡਾ ਵੱਲੋਂ ਬਣਾਈਆਂ ਜਾ ਰਹੀਆਂ ਨੇ, ਜਿਸ ਦੇ ਨਾਲ ਕਿਸਾਨਾਂ ਦੀ ਖੇਤੀ ਖਤਮ ਹੋ ਜਾਵੇਗੀ। ਜੇਕਰ ਜ਼ਮੀਨਾਂ ਹੀ ਐਕਵਾਇਰ ਹੋ ਗਈਆਂ ਤਾਂ ਖੇਤੀ ਕਿਵੇਂ ਹੋਵੇਗੀ? ਉਹਨਾਂ ਕਿਹਾ ਕਿ ਕਿਸੇ ਵੀ ਕੀਮਤ ਤੇ ਅਸੀਂ ਆਪਣੀਆਂ ਜ਼ਮੀਨਾਂ ਐਕਵਾਇਰ ਨਹੀਂ ਹੋਣ ਦੇਵਾਂਗੇ, ਭਾਵੇਂ ਸਾਨੂੰ ਵੱਡਾ ਸੰਘਰਸ਼ ਹੀ ਕਿਉਂ ਨਾ ਕਰਨਾ ਪਵੇ। ਉਹਨਾਂ ਇਹ ਵੀ ਕਿਹਾ ਕਿ ਸਰਕਾਰ ਦੇ ਵੱਲੋਂ ਇੱਕ ਪਾਸੇ ਤਾਂ ਕਿਹਾ ਜਾ ਰਿਹਾ ਹੈ ਕਿ ਜਿਨ੍ਹਾਂ ਨੇ ਆਪਣੀਆਂ ਜ਼ਮੀਨਾਂ ਨਹੀਂ ਦੇਣੀਆਂ ਉਹ ਇਤਰਾਜ਼ ਪੱਤਰ ਸਰਕਾਰ ਦੇ ਕੋਲ ਜਮ੍ਹਾਂ ਕਰਵਾਉਣ, ਦੂਜੇ ਪਾਸੇ ਸਰਕਾਰਾਂ ਜ਼ਮੀਨਾਂ ਉੱਤੇ ਬਣਦੀ ਲਿਮਟਾਂ ਤੇ ਰਜਿਸਟਰੀ ਤੇ ਰੋਕ ਲਗਾ ਰਹੀ ਹੈ।
ਕੀ ਨਾਮ ਹੈ ਤੁਹਾਡਾ?
ਹਰਦੀਪ ਸਿੰਘ ਗਿਆਸਪੁਰਾ, ਜ਼ਿਲ੍ਹਾ ਪ੍ਰਧਾਨ ਬੀਕੇਯੂ ਕਾਦੀਆਂ, ਲੁਧਿਆਣਾ।
ਐਸਡੀਐਮ ਦਫ਼ਤਰ ਪਹੁੰਚੇ ਹੋ ਅੱਜ, ਕੀ ਮਾਮਲਾ?
ਇਹ ਜੋ ਇੱਕ ਸਰਕਾਰ ਨੇ ਨਾਦਰਸ਼ਾਹੀ ਫਰਮਾਨ ਜਾਰੀ ਕੀਤਾ ਵਾ ਬਈ ਲੁਧਿਆਣੇ ਜ਼ਿਲ੍ਹੇ ਦੀ ਚੌਵੀ ਹਜ਼ਾਰ ਤੇਰਾਂ ਏਕੜ ਜ਼ਮੀਨ ਰਿਕਵਾਇਰ ਕਰਨ ਲੱਗੇ ਨੇ, ਜਿਹਦੇ ਵਿੱਚ ਸਾਡਾ ਸਾਡੇ ਹਲਕੇ ਪਿੰਡ ਬਾਲਿਓਂ ਬਲਾਕ ਸਮਰਾਲੇ ਦੇ ਢਾਈ ਸੌ ਏਕੜ ਜ਼ਮੀਨ ਰਿਕਵਾਇਰ ਕੀਤੀ ਜਾ ਰਹੀ ਆ। ਲੋਕਾਂ ਦੇ ਵਿੱਚ, ਕਿਸਾਨਾਂ ਦੇ ਵਿੱਚ ਭਾਰੀ ਰੋਸ ਆ, ਜੋ ਇਹਨਾਂ ਦੀ ਸਰਕਾਰ ਦੀ ਨੀਤੀ ਆ ਬਈ ਇੱਕ ਤੁਹਾਨੂੰ ਹਜ਼ਾਰ ਗਜ ਦਾ ਪਲਾਟ ਦੇਵਾਂਗੇ ਤੇ ਦੋ ਸੌ ਗਜ ਦੀ ਇੱਕ ਸੌ ਗਜ ਦੀ ਦੁਕਾਨ ਦੇਵਾਂਗੇ। ਇਹ ਬਹੁਤ ਵੱਡਾ ਧੋਖਾ ਵਾ ਕਿਸਾਨਾਂ ਦੇ ਨਾਲ, ਜਿਹਦਾ ਅਸੀਂ ਕੀ ਸਾਰੀ ਜਥੇਬੰਦੀਆਂ ਐਸਕੇਐਮ ਵੱਲੋਂ, ਪੂਰੀਆਂ ਰਾਜਨੀਤਿਕ ਪਾਰਟੀਆਂ ਵੱਲੋਂ ਵਿਰੋਧ ਆ ਤੇ ਇਹਦੇ ਖਿਲਾਫ ਇੱਕ ਵੱਡਾ ਅੰਦੋਲਨ ਆ ਜਿਹੜਾ ਆਉਣ ਵਾਲੇ ਸਮੇਂ ਦੇ ਵਿੱਚ ਪੂਰੇ ਪੰਜਾਬ ਦੇ ਵਿੱਚ ਸ਼ੁਰੂ ਹੋਣ ਵਾਲਾ ਵਾ, ਕਿਉਂਕਿ ਜਿਹੜੀ ਸਰਕਾਰ ਆ ਇਹ ਇੱਕ ਨਾਦਰਸ਼ਾਹੀ ਫਰਮਾਨ ਜਾਰੀ ਕਰ ਰਹੀ ਆ। ਹਰ ਜਗ੍ਹਾ ਧੱਕਾ ਹੋ ਰਿਹਾ, ਕਿਸਾਨਾਂ ਦੀ ਲੁੱਟ ਹੋ ਰਹੀ ਆ। ਜਿੰਨੇ ਵੀ ਹਾਈਵੇ ਨਿਕਲੇ ਨੇ, ਸਰਕਾਰਾਂ ਨੂੰ ਮੁਆਵਜ਼ਾ, ਕਿਸਾਨਾਂ ਨੂੰ ਮੁਆਵਜ਼ਾ ਨਹੀਂ ਮਿਲ ਰਿਹਾ ਤੇ ਧੱਕੇ ਦੇ ਨਾਲ ਉਹਨਾਂ ਦੀ ਕੁੱਟਮਾਰ ਕੀਤੀ ਜਾ ਰਹੀ ਆ। ਇਹੋ ਜਿਹਾ ਮੈਂ ਸੱਤਰ ਸਾਲਾਂ ਦੇ ਵਿੱਚ ਸਰਕਾਰ ਕੋਈ ਵੀ ਕਿਸੇ ਵੀ ਸਰਕਾਰ ਨੇ ਨਹੀਂ ਕੀਤਾ, ਜਿਹੜਾ ਕਿਸਾਨ ਦੀ ਜ਼ਮੀਨ ਆ ਉਹਦਾ ਮੁਆਵਜ਼ਾ ਲਏ ਬਿਨਾਂ ਜਿਹੜੇ ਕਬਜ਼ੇ ਦਵਾ ਰਹੀ ਹੈ ਸਰਕਾਰ।
ਪਰ ਸਰਕਾਰ ਇੱਕ ਪਾਸੇ ਇਹ ਕਹਿ ਰਹੀ ਹੈ ਕਿ ਜਿਹੜਾ ਜ਼ਮੀਨ ਨਹੀਂ ਦੇਣਾ ਚਾਹੁੰਦਾ ਉਹ ਇਤਰਾਜ਼ ਕਰ ਸਕਦਾ, ਉਹਦਾ ਧੱਕਾ ਨਹੀਂ ਹੋਵੇਗਾ।
ਦੇਖੋ ਜੀ, ਅਸੀਂ ਇਤਰਾਜ਼ ਕੱਲ੍ਹ ਗਲਾਡਾ ਦਫ਼ਤਰ ਵੀ ਗਏ ਆ, ਅੱਜ ਪੂਰਾ ਪਿੰਡ ਇੱਥੇ ਪਹੁੰਚਿਆ ਹੋਇਆ। ਅਸੀਂ ਆਪਣੇ ਵੱਲੋਂ ਲਿਖਤੀ ਪੂਰਾ ਕਰਾਂਗੇ, ਇਹਦੇ ਖਿਲਾਫ ਅਸੀਂ ਲੜਾਂਗੇ ਵੀ, ਜਦ ਤੱਕ ਸਾਡੇ ਸਵਾਸ ਨੇ ਅਸੀਂ ਇਸ ਧੱਕੇ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਾਂਗੇ।
ਕੀ ਨਾਮ ਹੈ ਤੁਹਾਡਾ?
ਮੇਰਾ ਨਾਮ ਮਨਿੰਦਰ ਸਿੰਘ ਆ, ਪਿੰਡ ਬਾਲਿਓ ਦਾ ਸਰਪੰਚ ਆ ਜੀ।
ਕੀ ਕਹਿਣਾ ਚਾਹੁੰਦੇ ਹੋ, ਐਸਡੀਐਮ ਦਫ਼ਤਰ ਪਹੁੰਚੇ ਹੋ?
ਸਾਡੇ ਪਿੰਡ ਜੋ ਢਾਈ ਸੌ ਏਕੜ ਜ਼ਮੀਨ ਗਲਾਡਾ ਨੇ ਐਕਵਾਇਰ ਕਰਨੀ ਆ, ਉਹਦੇ ਸਿਲਸਿਲੇ 'ਚ ਅਸੀਂ ਅਸਹਿਮਤੀ ਪੱਤਰ ਦੇਣ ਆਏ ਆ ਜੀ। ਕੱਲ੍ਹ ਅਸੀਂ ਗਲਾਡਾ ਦਫ਼ਤਰ ਵੀ ਗਏ ਸੀ, ਉੱਥੇ ਵੀ ਸਹਿਮਤੀ ਪੱਤਰ ਦੇ ਕੇ ਆਏ ਹਾਂ, ਸਹਿਮਤੀ ਪੱਤਰ।
ਤੁਸੀਂ ਪਹਿਲਾਂ ਵੀ ਇਸ ਤੋਂ ਪਹਿਲਾਂ ਵਿਰੋਧ ਕਰ ਚੁੱਕੇ ਹੋ, ਮਤਾ ਵੀ ਪਾ ਚੁੱਕੇ ਹੋ, ਗਲਾਡਾ ਵੀ ਜਾ ਚੁੱਕੇ ਹੋ।
ਹਾਂਜੀ ਹਾਂ, ਹੁਣ ਸਰਕਾਰ ਸਾਨੂੰ ਤੰਗੇ ਕਰ ਰਹੀ ਹੈ ਇੱਕ ਕਿਸਮ ਦਾ ਜੀ। ਲਿਮਟਾਂ ਸਾਡੀਆਂ ਉਹ ਬੰਦ ਕਰਤੀਆਂ, ਰਜਿਸਟਰੀਆਂ ਤੇ ਰੋਕ ਲਾਤੀ, ਸਾਰਾ ਕੁਝ ਬੰਦ ਕਰਤਾ ਸਾਡਾ।
ਪਰ ਸਰਕਾਰ ਇੱਕ ਪਾਸੇ ਤਾਂ ਕਹਿ ਰਹੀ ਹੈ ਕਿ ਆਪਣੀ ਮਰਜ਼ੀ ਨਾਲ ਜ਼ਮੀਨ ਦੇਣੀ ਹੈ, ਨਹੀਂ ਤਾਂ ਧੱਕਾ ਨਹੀਂ ਕਰ।
ਸਾਨੂੰ ਪੁੱਛਿਆ ਨਹੀਂ, ਸਾਡਾ ਸਾਰਾ ਪਿੰਡ ਖੜਾ, ਕਿਸੇ ਨੂੰ ਪੁੱਛਿਆ ਹੋਵੇ ਦੱਸੋ ਵੀ ਜ਼ਮੀਨ ਦੇਣੀ ਆ। ਸਾਨੂੰ ਐਸਡੀਐਮ ਸਾਹਿਬ ਆਏ ਸੀ, ਸਾਨੂੰ ਕਹਿ ਗਏ ਵੀ ਜਿਹਨੇ ਜ਼ਮੀਨ ਦੇਣੀ ਆ ਉਹ ਉਹ ਐਪਲੀਕੇਸ਼ਨ ਦੇ ਜੋ। ਸਾਨੂੰ ਉਹਨਾਂ ਨੇ ਇਹ ਨਹੀਂ ਦੱਸਿਆ ਵੀ ਅਸਹਿਮਤੀ ਦੀ ਐਪਲੀਕੇਸ਼ਨ ਦੇਣੀ ਆ। ਉਹ ਤਾਂ ਸਾਨੂੰ ਥੋੜ੍ਹਾ ਦਿਨ ਪਹਿਲਾਂ ਪਤਾ ਲੱਗਾ ਵੀ ਪੰਦਰਾਂ ਦਿਨ ਦਿੱਤੇ ਨੇ, ਅੱਜ ਚੌਦਵਾਂ ਦਿਨ ਆ, ਅਸੀਂ ਕੱਲ੍ਹ ਦੇ ਕੇ ਆਏ ਆ ਜੀ।
ਅੱਜ ਉਹਦੀ ਮੰਗ ਪੱਤਰ ਦੇਣ ਆਏ ਹੋ, ਇਹਦੇ ਵਿੱਚ ਕੀ?
ਅਸਹਿਮਤੀ ਪੱਤਰ ਦੇਣ ਆਇਆ ਜੀ।
ਹੂੰ,
ਹਾਂਜੀ, ਇਤਰਾਜ਼ ਦੇਣ ਆਇਆ ਵੀ ਅਸੀਂ ਜ਼ਮੀਨਾਂ ਨਹੀਂ ਦੇਣੀਆਂ ਜੀ।
ਠੀਕ। ਇਹ ਤੋਂ ਬਾਅਦ ਕੋਈ ਰਣਨੀਤੀ ਤੁਹਾਡੀ ਅਗਲੀ?
ਰਣਨੀਤੀ ਹੁਣ ਇਹੀ ਆ ਵੀ ਅਸੀਂ ਧਰਨਾ ਲਾਵਾਂਗੇ, ਸੜਕਾਂ ਜਾਮ ਕਰਾਂਗੇ, ਜੋ ਸਾਤੋਂ ਹੋਇਆ ਉਹ ਕਰਾਂਗੇ ਜੀ।
ਹਾਂਜੀ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਮਨਪ੍ਰੀਤ ਸਿੰਘ ਜੀ, ਪਿੰਡ ਬਾਲਿਓ ਜੀ।
ਐਸਡੀਐਮ ਦਫ਼ਤਰ ਪਹੁੰਚੇ ਹੋ, ਕੀ ਮਾਮਲਾ?
ਅਸੀਂ ਜੀ ਜੋ ਗਲਾਡਾ ਕੰਨੀਓ ਢਾਈ ਸੌ ਏਕੜ ਜ਼ਮੀਨ ਐਕਵਾਇਰ ਕੀਤੀ ਜਾਣੀ ਹੈ ਪਿੰਡ ਬਾਲਿਓ ਦੀ, ਉਹਦੇ ਵਿਰੋਧ ਵਿੱਚ ਸਾਡਾ ਸਾਰਾ ਪਿੰਡ ਇਕੱਤਰ ਹੋ ਕੇ ਇੱਥੇ ਆਇਆ ਜੀ ਵੀ ਅਸੀਂ ਜ਼ਮੀਨ ਨਹੀਂ ਦੇਣੀ ਕਿਸੇ ਵੀ ਹਾਲਤ ਦੇ ਵਿੱਚ ਜੀ।
ਇਹ ਪਹਿਲਾਂ ਵੀ ਵਿਰੋਧ ਕਰ ਚੁੱਕੇ ਹੋ, ਅੱਜ ਤੁਸੀਂ ਫਿਰ ਪਹੁੰਚੇ ਹੋ। ਇਸ ਤੋਂ ਇਲਾਵਾ ਤੁਸੀਂ ਕਿਸੇ ਹੋਰ ਹੀ ਮੰਗ ਪੱਤਰ ਦਿੱਤਾ ਪਹਿਲਾਂ?
ਹਾਂਜੀ, ਅਸੀਂ ਪਹਿਲਾਂ ਕੱਲ੍ਹ ਗਲਾਡਾ ਦਫ਼ਤਰ ਦੇ ਕੇ ਆਏ ਜੀ ਮੰਗ ਪੱਤਰ। ਪਹਿਲਾਂ ਪਿੰਡ ਦੇ ਵਿੱਚ ਗ੍ਰਾਮ ਸਭਾ ਇਕੱਠੀ ਕਰਕੇ ਜੀ ਸਾਰਿਆਂ ਨੇ ਮਤਾ ਪਾਇਆ ਵੀ ਅਸੀਂ ਨਹੀਂ ਦੇਣੀ ਜੀ। ਪਰ ਇਹ ਸਰਕਾਰ ਧੱਕਾ ਕਰ ਰਹੀ ਹੈ ਜੀ। ਇੱਕ ਪਾਸੇ ਤਾਂ ਕਹਿੰਦੇ ਆ ਤੁਸੀਂ ਆਪਣੀ ਮਰਜ਼ੀ ਨਾਲ ਦਿਓ ਜੀ, ਦੂਜੇ ਪਾਸੇ ਲਿਮਟਾਂ ਤੇ ਰਜਿਸਟਰੀਆਂ ਬੰਦ ਕਰਤੀਆਂ ਜੀ ਸਾਡੀਆਂ। ਇਹ ਧੱਕਾ ਹੋ ਰਿਹਾ ਜੀ ਸਾਡੇ ਨਾਲ।
ਰਜਿਸਟਰੀਆਂ ਦਾ ਬੰਦ ਕਰਨ ਦਾ ਤੁਹਾਨੂੰ ਕੀ ਲੱਗਦਾ, ਕਿਉਂ ਬੰਦ ਕੀਤਾ ਗਿਆ?
ਵੀ ਕਿਸਾਨ ਕਿਤੇ ਗਾਹਾਂ ਨਾ ਵੇਚ ਸਕਣ ਜੀ, ਵੀ ਇਹਨਾਂ ਨੂੰ ਖੱਜਲ ਖੁਆਰ ਕਰੀਏ, ਮਜਬੂਰ ਕਰਕੇ ਜ਼ਮੀਨ ਆਪਣੀ ਦੇ ਦੇਣ ਜੀ।
ਹੁਣ ਤੁਹਾਡੀ ਅਗਲੀ ਰਣਨੀਤੀ ਕੀ ਹੈ?
ਅਸੀਂ ਕੁਝ ਵੀ ਹੋ ਜਾਵੇ, ਚਾਹੇ ਸਾਨੂੰ ਪੱਕਾ ਮੋਰਚਾ ਲਾਉਣਾ ਪਵੇ, ਕੁਝ ਕਰਨਾ ਪਵੇ ਜੀ, ਪਰ ਅਸੀਂ ਜ਼ਮੀਨ ਨਹੀਂ ਦੇਣੀ। ਸਾਡਾ ਸਾਰਾ ਪਿੰਡ ਇਕਜੁੱਟ ਆ ਜੀ।
ਹਾਂ, ਮੈਂ ਨਾਮ ਮੇਜਰ ਸਿੰਘ ਆ ਵੀਰ, ਚੇਅਰਮੈਨ ਮਾਰਕੀਟ ਕਮੇਟੀ ਸਮਰਾਲਾ ਵੀਰ।
ਹਾਂਜੀ, ਕੀ ਨਾਮ ਹੈ ਜੀ?
ਤੇ ਇਹ
ਅੱਜ ਪਿੰਡ ਬਾਲਿਓਂ ਦੇ ਇੱਥੇ ਪਹੁੰਚੇ ਹੋਏ ਨੇ ਇਤਰਾਜ਼ ਪੱਤਰ ਦੇਣ,
ਵੀਰ ਜੀ ਦੇਖੋ, ਇਹ ਇਹਨਾਂ ਦਾ ਅਧਿਕਾਰ ਆ, ਪਰ ਇਹ ਜਿਹੜੀ ਗੌਰਮੈਂਟ ਵੱਲੋਂ ਵੀ ਹਦਾਇਤ ਦਿੱਤੀ ਆ ਪਹਿਲਾਂ ਵੀ ਜੇ ਕੋਈ ਦੇਣੀ ਚਾਹੁੰਦਾ ਜ਼ਮੀਨ ਉਹ ਦੇਵੇ, ਜਿਹਨੇ ਨਹੀਂ ਦੇਣੀ ਚਾਹੁੰਦਾ ਉਹ ਵਿਰੋਧ ਕਰ ਸਕਦਾ ਆਪਣਾ, ਮਤਲਬ ਜੋ ਨਹੀਂ ਦੇਣੀ ਨਾ ਦੇਣੀ ਚਾਹੁੰਦਾ।
ਮਤਲਬ ਕੋਈ ਧੱਕਾ ਨਹੀਂ ਹੋਵੇਗਾ ਸਰਕਾਰ ਵੱਲੋਂ?
ਨਹੀਂ ਧੱਕਾ ਦੇ ਹੋਣ ਦੇ ਚਾਂਸ ਕੋਈ ਨਹੀਂ। ਮੈਂ ਸਵੇਰੇ ਸਾਜਰੇ ਐਮ ਐਲ ਏ ਸਾਹਿਬ ਨੂੰ ਮਿਲ ਕੇ ਆਇਆ, ਕਹਿੰਦਾ ਉਹ ਨੇ ਵੀ ਇਹੀ ਕਿਹਾ, ਕਹਿੰਦੇ ਵੀ ਇਹ ਆਪਣਾ ਵਿਰੋਧ ਕਰਨ ਵੀ ਹਾਂ ਵੀ ਅਸੀਂ ਨਹੀਂ ਦੇਣੀ, ਵੀ ਨਹੀਂ ਨਹੀਂ ਇਹ ਕੰਮ ਹੋਊਗਾ। ਠੀਕ ਹੈ ਜੀ, ਹਾਂ, ਅਸੀਂ ਇਹਨਾਂ ਦੇ ਨਾਲ ਆ, ਮੈਂ ਪਿੰਡ ਦੇ ਨਾਲ ਆ ਜੀ, ਮੈਨੂੰ ਜਿਹੜਾ ਕੁਛ ਵੀ ਕਰਨਾ ਪਵੇ ਕਰੂੰਗਾ ਜੀ ਮੈਂ। ਅੱਛਾ, ਹਾਂ ਹਾਂ ਠੀਕ ਹੈ ਜੀ।